ਚਿੱਟਾ ਰੰਗ ਤਾਂ ਮਾਂ ਦੇ ਦੁੱਧ ਦਾ ਵੀ ਆ। ਚਿੱਟਾ ਰੰਗ ਤਾਂ ਗੁਲਾਬ ਦੇ ਫੁੱਲ ਦਾ ਵੀ ਆ।
ਫਤਿਹ ਗਰੁੱਪ ਆਫ ਇੰਸਟੀਟਿਊਸ਼ਨਜ਼ ਦੇ ਐਜੂਕੇਸ਼ਨ ਕਾਲਜ ਦੇ ਸਿਖਿਆਰਥੀ ਅਧਿਆਪਕਾਂ ਵੱਲੋਂ ਪੰਜਾਬ ਸਟੇਟ ਅਧਿਆਪਕ ਯੋਗਤਾ ਟੈਸਟ ਪਾਸ ਕਰਨ ਤੇ ਸੰਸਥਾ ਦੇ ਇਤਿਹਾਸਿਕ ਰਿਕਾਰਡ ਬਣਨ ਦੇ ਜਸ਼ਨ ਮੌਕੇ ਸਿਖਿਆਰਥੀ ਅਧਿਆਪਕਾਂ ਦਾ ਸਨਮਾਨ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪ੍ਰੋ ਬਲਜਿੰਦਰ ਕੌਰ, ਐਮ ਐੱਲ ਏ, ਹਲਕਾ ਤਲਵੰਡੀ ਸਾਬੋ ਅਤੇ ਚੀਫ ਵਿਪ, ਕੈਬਨਿਟ ਰੈਂਕ ਪੰਜਾਬ ਸਰਕਾਰ ਸ਼ਾਮਿਲ ਹੋਈ। ਇਸ ਮੌਕੇ ਫਤਿਹ ਗਰੁੱਪ ਥੀਏਟਰ ਦੇ ਕਲਾਕਾਰ ਵਿਦਿਆਰਥੀਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਅਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਾਟਕ ਇੱਕ ਸੀ ਰੰਗ ਸਫੈਦ ਪੇਸ਼ ਕੀਤਾ ਗਿਆ।
ਨਹੀਂ ਨੇ, ਪਰ ਸਿੱਖਿਆ ਦੀ ਗੱਲ ਇਸ ਮੰਚ ਤੇ ਕਦੇ ਕਿਸੇ ਨੇ ਨਹੀਂ ਕੀਤੀ। ਲੱਗੇ ਹੋਏ ਹਾਂ, ਪੂਰੇ ਜ਼ੋਰ ਨਾਲ ਲੱਗੇ ਹੋਏ ਹਾਂ ਕਿ ਅਸੀਂ ਸਾਡੇ ਸਕੂਲਾਂ ਨੂੰ, ਸਾਡੇ ਉਸ ਮਾਣ ਨੂੰ, ਸਾਡੇ ਪਿੰਡਾਂ ਨੂੰ, ਜਿੱਥੇ ਸਾਡੇ ਬੱਚੇ ਪੜ੍ਹਦੇ ਆ ਪਿੰਡਾਂ ਦੇ, ਉਹਨਾਂ ਨੂੰ ਬਹੁਤ ਅੱਗੇ ਲੈ ਕੇ ਜਾਈਏ। ਕਿਉਂਕਿ ਇੱਕ ਗੱਲ ਮੈਨੂੰ ਪਤਾ ਜੇ, ਸਹੀ ਜੇ ਸਹੀ ਐਜੂਕੇਸ਼ਨ ਸਰਕਾਰੀ ਸਕੂਲ ਦਾ ਪੜ੍ਹਿਆ ਵਿਦਿਆਰਥੀ ਕਿਤੇ ਜ਼ਿੰਦਗੀ 'ਚ ਮਾਰ ਨਹੀਂ ਖਾਂਦਾ, ਕਿਉਂਕਿ ਉਹ ਬੇਸ ਤੋਂ ਉੱਠਿਆ ਹੁੰਦਾ, ਗਰਾਊਂਡ ਤੋਂ ਉੱਠਿਆ ਹੁੰਦਾ। ਜਿਹੜਾ ਗਰਾਊਂਡ ਤੋਂ ਉੱਠਿਆ ਫਿਰ ਬਹੁਤ ਬੁਲੰਦੀਆਂ ਨੂੰ ਛੂੰਹਦਾ ਵਾ। ਸੋ ਅਸੀਂ ਉਹਨਾਂ ਨੂੰ ਹੀ ਅੱਗੇ ਲੈ ਕੇ ਜਾਣਾ, ਉਸ ਬੇਸ ਨੂੰ, ਉਸ ਆਧਾਰ ਨੂੰ, ਉਸ ਪੰਜਾਬ ਦੇ ਮੂਲ ਨੂੰ, ਉਸ ਗਰਾਊਂਡ ਨੂੰ।
ਇੱਕ ਮਿੰਟ।
ਬਹੁਤ ਸੋਹਣਾ ਮਾਹੌਲ ਹੈ ਔਰ ਇੱਕ ਉਹਨਾਂ ਸਟੂਡੈਂਟਸ ਨੂੰ, ਉਹਨਾਂ ਵਿਦਿਆਰਥੀਆਂ ਨੂੰ ਇੱਕ ਵੱਖਰੀ ਖੁਸ਼ੀ ਮਹਿਸੂਸ ਹੁੰਦੀ ਆ ਕਿ ਜਦੋਂ ਉਹਨਾਂ ਨੂੰ ਲੱਗਦਾ ਕਿ ਇੱਕ ਪੋਲੀਟੀਕਲ ਸਿਸਟਮ ਦੇ ਵਿੱਚੋਂ ਕਿ ਸਾਡੇ ਬਣਾਏ ਹੋਏ ਐਮ ਐਲ ਏ ਸਾਨੂੰ ਆ ਕੇ ਮਿਲਦੇ ਨੇ, ਉਹਨਾਂ ਦੇ ਵੱਖਰਾ ਹੀ ਉਹਨਾਂ ਦੇ ਚਿਹਰਿਆਂ 'ਤੇ ਨੂਰ ਹੁੰਦਾ ਗਾ। ਸੋ ਉਸ ਖੁਸ਼ੀ ਦੇ ਮਾਹੌਲ ਨੂੰ ਮੈਂ ਤਾਂ ਇਹ ਕਹੂੰਗੀ ਕਿ ਅਸੀਂ ਸਾਰੇ, ਮੈਂ ਆਪਣੀ ਗੱਲ ਕਰਾਂ ਜੇ ਤਲਵੰਡੀ ਸਾਬੋ ਕੋਰਸ, ਉਹਨੂੰ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਅਤੇ ਮੈਨੂੰ ਖੁਸ਼ੀ ਹੈ ਕਿ ਸਾਡੇ ਪ੍ਰੋਗਰਾਮ ਸਕੂਲਾਂ 'ਚ ਹੋ ਰਿਹਾ ਅਤੇ ਉਹਨਾਂ ਸਟੂਡੈਂਟਸ ਨੂੰ, ਉਹਨਾਂ ਵਿਦਿਆਰਥੀਆਂ ਨੂੰ, ਉਹਨਾਂ ਟੀਚਰ ਸਾਹਿਬਾਨਾਂ ਨੂੰ ਜਿਹੜੇ ਸਾਡੇ ਸਿਰਜਣਹਾਰ ਨੇ ਆਫ ਕੋਰਸ ਪੰਜਾਬ ਦੇ ਭਵਿੱਖ ਦਾ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਦਾ। ਇਦੋਂ ਚੰਗੀ ਗੱਲ ਕਿਹੜੀ ਹੈ?
ਨਹੀਂ, ਮੰਨ ਲਓ ਜੀ, ਇਸ ਤੁਹਾਡੇ ਵਾਲਾ ਹਲਕਾ ਠੀਕ ਹੈ, ਤੁਸੀਂ ਜਿਵੇਂ ਦੱਸਿਆ, ਮੰਨ ਲਓ ਜਿੱਥੇ ਵਿਰੋਧ ਹੁੰਦੇ ਤਾਂ ਮਤਲਬ ਵੀ ਉੱਥੇ
ਵੀ ਹੋਰ ਹਲਕ
ਨਹੀਂ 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 ਨਹੀਂ,
ਹਲਕੇ ਹਲਕੇ ਦੀ ਪ੍ਰੋਬਲਮ ਹੈ ਕੋਈ?
ਇੰਨਾ ਕੰਮ ਕਰਨ ਦੇ
ਐਸਾ ਐਸਾ
ਹਾਂਜੀ।
ਬਾਵਜੂਦ ਵੀ ਕਿਉਂ ਵਿਰੋਧ ਹੋ ਰਿਹਾ ਜੀ ਇਹ?
ਐਸਾ ਨਹੀਂ ਕੁਛ ਹੈਗਾ। ਦੇਖੋ, ਕਿਤੇ ਨਾ ਕਿਤੇ ਚਲੋ ਕੋਈ ਵਿਚਾਰਕ ਮਤਭੇਦ ਹੋਣਗੇ, ਪਰ ਅਸੀਂ ਇਹ ਕਹੀਏ ਕਿ ਅਸੀਂ ਸਾਰੇ ਇਕੱਠੇ ਹੋ ਕੇ ਜਿੰਨੇ ਵੀ ਪੰਜਾਬ ਦੇ ਐਮ ਐਲ ਏਜ਼ ਆ, ਸਾਡੀ ਸਰਕਾਰ ਆ, ਅਸੀਂ ਲੱਗੇ ਤੇ ਇਸੇ ਬੇਸ 'ਤੇ ਹੋਏ ਹਾਂ ਕਿ ਅਸੀਂ ਪੰਜਾਬ ਜੀ ਜੀ ਉਹ ਮਤਲਬ ਹੋ ਸਕਦਾ ਕਿਸੇ ਨਾ ਕਿਸੇ ਏਰੀਏ ਦੇ ਵਿੱਚ ਉਹਨਾਂ ਦੇ ਅਲੱਗ-ਅਲੱਗ ਆਪਣੇ ਕੋਈ ਮਤਭੇਦ ਹੋਣ, ਹਨਾ, ਪਰ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਇਕਜੁੱਟ ਹਾਂ, ਅਸੀਂ ਅੱਗੇ ਵਧ ਰਹੇ ਹਾਂ।
ਹੂੰ। ਨਹੀਂ, ਪ੍ਰੋਗਰਾਮ ਵੀ ਸਿੱਖਿਆ ਕ੍ਰਾਂਤੀ ਦੇ ਹੋ ਰਹੇ, ਫਿਰ ਵੀ ਵਿਰੋਧ ਹੋ ਰਿਹਾ ਜੀ, ਇਹ ਕਾਰਨ ਪੁੱਛਦੇ। ਹੂੰ।
ਕਿ ਮੈਨੂੰ ਨਹੀਂ ਲੱਗਦਾ ਕਿ ਕੋਈ ਪੰਜਾਬ ਦਾ ਐਸਾ ਵਾਸੀ ਹੋਊਗਾ ਜਿਹੜਾ ਇਹ ਚਾਹੁੰਦਾ ਹੋਊਗਾ ਕਿ ਸਾਡੀ ਸਿੱਖਿਆ ਨਾ ਅੱਗੇ ਵਧੇ। ਅਸੀਂ ਸਾਰੇ ਦੇ ਸਾਰੇ, ਸਾਰੇ ਪੰਜਾਬ ਦੇ ਵਾਸੀ ਦਿਲੋਂ ਕਾਮਨਾ ਕਰਦੇ ਹਾਂ ਕਿ ਅਸੀਂ ਪੰਜਾਬ ਨੂੰ ਅੱਗੇ ਵਧਾਈਏ, ਸਿੱਖਿਆ ਨੂੰ ਅੱਗੇ ਵਧਾਈਏ, ਸਾਡੇ ਸਕੂਲਾਂ ਨੂੰ ਅੱਗੇ ਵਧਾਈਏ, ਸਾਡੇ ਵਿਦਿਆਰਥੀਆਂ ਨੂੰ ਅੱਗੇ ਵਧਾਈਏ।
ਹੂੰ।
ਅਗਰ ਇੱਕ ਪਿੰਡ ਦੀ ਵੀ ਗੱਲ ਕਰਾਂਗੇ ਨਾ, ਤਾਂ ਪੂਰਾ ਪਿੰਡ ਯੂਨਿਟੀ ਬਣਾ ਕੇ ਉੱਥੇ ਕਹਿੰਦਾ ਹੋਣਾ ਵੀ ਸਾਡਾ ਸਕੂਲ ਤਰੱਕੀ ਕਰੇ ਪਿੰਡ ਦਾ।
ਹੂੰ।
ਇਹ ਹਰ ਕਿਸੇ ਦੀ ਤਮੰਨਾ।
ਕਿ ਲੋਕਾਂ ਨੂੰ ਸਮਝਾਉਣ ਚ ਕੀ ਕਮੀ ਰਹਿ ਗਈ ਸਰਕਾਰ ਵੱਲੋਂ?
ਨਹੀਂ, ਐਸਾ ਕੁਛ ਨਹੀਂ, ਇਸ ਤੇ ਲੱਗੇ ਹੋਏ ਹਾਂ ਜੀ।
ਨਹੀਂ, ਬਹੁਤ ਜ਼ਿਆਦਾ ਹੋ ਰਿਹਾ ਜੀ ਵਿਰੋਧ।
ਉਹ ਉਹਨਾਂ ਦਾ ਚਲੋ।
ਅ, ਅੱਜ ਫਤਿਹ ਗਰੁੱਪ ਆਫ ਇੰਸਟੀਟਿਊਸ਼ਨ ਦੇ ਅ, ਵਿੱਚ ਬਹੁਤ ਹੀ ਮਹੱਤਵਪੂਰਨ ਤੇ ਬਹੁਤ ਵੱਡਾ ਅ, ਸਮਾ- ਸਨਮਾਨ ਸਮਾਰੋਹ ਸੀ ਉਹਨਾਂ ਵਿਦਿਆਰਥੀਆਂ ਦਾ ਜਿਨ੍ਹਾਂ ਵਿਦਿਆਰਥੀਆਂ ਨੇ ਇੱਥੇ ਈਟੀਟੀ ਤੇ ਬੀਐਡ ਕਰਦਿਆਂ ਹੋਇਆਂ ਅ, ਸਰਕਾਰੀ ਨੌਕਰੀ ਪ੍ਰਾਪਤ ਕਰਨ ਦੀ ਯੋਗਤਾ ਦਾ ਅਧਿਆਪਕ ਯੋਗਤਾ ਟੈਸਟ, ਜਿਹਨੂੰ ਪੀਐਸ ਟੈਟ ਟੈਟ ਜਿਹੜਾ ਹੈਗਾ ਆਖਿਆ ਜਾਂਦਾ, ਉਹ test Fateh group of institution ਦੇ ਵਿਦਿਆਰਥੀਆਂ ਨੇ ਪੜ੍ਹਦਿਆਂ ਪੜ੍ਹਦਿਆਂ ਹੀ ਪਾਸ ਕੀਤਾ ਹੈ। ਤੇ ਵੱਡੀ ਗੱਲ ਇਹ ਹੈ ਕਿ ਇਸ ਸੰਸਥਾ ਦੇ ਲਗਭਗ ਪੰਜਾਹ ਤੋਂ ਉੱਪਰ ਵਿਦਿਆਰਥੀ ਜਿਹੜੇ ਹੈਗੇ ਆ, ਉਹ ਪੀਐਸ ਟੈਟ ਪੜ੍ਹਦਿਆਂ ਪੜ੍ਹਦਿਆਂ ਕਲੀਅਰ ਕਰ ਗਏ। ਤੇ ਇਹ ਸਾਨੂੰ ਪਤਾ ਲੱਗਾ ਕਿ ਨ- ਅਹ ਇਹ ਪੰਜਾਬ ਦੇ ਸਾਰੇ ਕਾਲਜਾਂ ਦੇ ਵਿੱਚ, ਐਜੂਕੇਸ਼ਨ ਕਾਲਜਾਂ ਦਾ ਸਭ ਤੋਂ ਵੱਡਾ ਡਾਟਾ ਹੈ, ਯਾਨੀ ਪੰਜਾਬ ਦਾ ਇੱਕ ਨੰਬਰ ਰਿਕਾਰਡ ਬਣਿਆ ਕਿ ਪੰਜਾਬ ਦੇ ਕਿਸੇ ਇੱਕ ਕਾਲਜ ਦੇ ਇੰਨੇ ਵਿਦਿਆਰਥੀਆਂ ਨੇ ਇੱਕ ਵਾਰ ਦੇ ਵਿੱਚ ਟੈਟ ਕਲੀਅਰ ਕੀਤਾ ਹੋਵੇ। ਉਹਦਾ ਕਾਰਨ ਇਹ ਹੈ ਕਿ ਵਿਦਿਆਰਥੀਆਂ ਨੂੰ ਇੱਥੇ ਜਿਹੜੀ ਹੈਗੀ ਹੈ ਕੋਚਿੰਗ, ਵਿਦਿਆਰਥੀਆਂ ਦੀਆਂ ਕਲਾਸਾਂ, ਵਿਦਿਆਰਥੀਆਂ ਦੀ ਗਾਈਡੈਂਸ, ਕਾਉਂਸਲਿੰਗ, ਇਹ ਬਹੁਤ ਮਿਹਨਤ ਤੇ ਪ੍ਰੋਪਰ ਤਰੀਕੇ ਨਾਲ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਤੇ ਇਸ ਪ੍ਰੋਗਰਾਮ ਦੇ ਵਿੱਚ ਅੱਜ ਜਿਹੜੇ ਚੀਫ ਵਿਪ ਕੈਬਨਿਟ ਰੈਂਕ ਮਾਨਯੋਗ ਪ੍ਰੋਫੈਸਰ ਬਲਜਿੰਦਰ ਕੌਰ ਜੀ, ਐਮਐਲਏ ਹਲਕਾ ਤਲਵੰਡੀ ਸਾਬੋ, ਉਹ ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ ਸੀ ਤੇ ਸਾਰੇ ਵਿਦਿਆਰਥੀਆਂ ਦਾ ਅ, ਇੱਥੇ ਸਨਮਾਨ ਕੀਤਾ ਗਿਆ।